ਅੱਜ ਦੀ ਮਿੰਨੀ ਕਹਾਣੀ ਹੈ ਖੜਕਵੀਂ ਜੁੱਤੀ। ਜਦੋਂ ਮੈਂ 10ਵੀਂ ਪਾਸ ਕੀਤੀ ਤਾਂ ਮੈਂ ਆਪਣਾ ਪਿਤਾ ਪੁਰਖੀ ਕਿੱਤਾ ਖੇਤੀਬਾੜੀ ਕਰਨ ਲੱਗ ਪਿਆ। ਮੈਂ ਆਪਣੇ ਬਾਪੂ ਦੇ ਨਾਲ ਖੇਤਾਂ ਵਿੱਚ ਹੱਥ ਵੰਡਾਉਣ ਲੱਗ ਪਿਆ। ਅਸੀਂ ਆਪਣੇ ਖੇਤ ਵਿੱਚ ਮੱਕੀ ਦੀ ਫਸਲ ਬੀਜੀ। ਮੈਨੂੰ ਵੀ ਕੰਮ ਕਰਨ ਦਾ ਸ਼ੌਂਕ ਸੀ। ਪਹਿਲਾਂ ਫਸਲਾਂ ਨੂੰ ਪਾਣੀ ਲਾਇਆ ਤੇ ਖਾਦ ਪਾਈ ਤੇ ਫਿਰ ਗੋਡੀ ਕੀਤੀ। ਦਿਨੋਂ ਦਿਨ ਮੱਕੀ ਦੀ ਫਸਲ ਬਹੁਤ ਹੀ ਭਰਪੂਰ ਖੇਤ ਵਿੱਚ ਲਹਿਰਾਉਣ ਲੱਗੀ। ਇੱਕ ਦਿਨ ਬਾਪੂ ਜੀ ਮੈਨੂੰ ਖੇਤ ਵਿੱਚ ਕਹਿਣ ਲੱਗੇ, "ਸ਼ਾਬਾਸ਼ ਏ ਪੁੱਤਰਾ, ਇਸ ਵਾਰ ਤੂੰ ਫਸਲ ਦੀ ਬਹੁਤ ਵਧੀਆ ਦੇਖ-ਰੇਖ ਕੀਤੀ ਹੈ। ਮੈਨੂੰ ਦੱਸ, ਜਦੋਂ ਆਪਾਂ ਫਸਲ ਵੱਢੀ, ਇਸ ਤੋਂ ਬਾਅਦ ਤੈਨੂੰ ਕੀ ਚਾਹੀਦਾ ਹੈ?" ਮੈਂ ਕਿਹਾ, "ਬਾਪੂ, ਮੱਕੀ ਵੱਢ ਕੇ ਮੈਨੂੰ ਇੱਕ ਕੱਢਵੀਂ ਜੁੱਤੀ ਲਿਆ ਦੀਂ, ਜਿਹੜੀ ਚੂੰ-ਚੂੰ ਕਰਦੀ ਹੋਵੇ।" ਬਾਪੂ ਨੇ ਕਿਹਾ, "ਹੈਂ ਪੁੱਤਰਾ, ਤੈਨੂੰ ਕੱਢਵੀਂ ਜੁੱਤੀ ਜ਼ਰੂਰ ਲਿਆ ਕੇ ਦੇਵਾਂਗਾ।" ਪਰ ਰਾਤੋਂ ਰਾਤ ਸਭ ਕੁਝ ਹੀ ਬਦਲ ਗਿਆ। ਦੂਜੇ ਦਿਨ ਦੀ ਅਜਿਹੀ ਬਰਸਾਤ ਹੋਈ ਕਿ 3 ਦਿਨ ਲਗਾਤਾਰ ਮੀਂਹ ਪਈ ਗਿਆ। ਸਾਰਾ ਖੇਤ ਪਾਣੀ ਨਾਲ ਭਰ ਗਿਆ। ਅਸੀਂ ਖੜ੍ਹੇ ਪਾਣੀ ਵਿੱਚ ਹੀ ਮੱਕੀ ਵੱਢਣ ਲੱਗ ਪਏ। ਜਦੋਂ ਮੈਂ ਪੈਰ ਅੱਗੇ ਰੱਖਦਾ ਤਾਂ ਪਾਣੀ ਦਾ ਖੜਕਾ ਹੁੰਦਾ। ਉਸ ਪਾਣੀ ਦੇ ਖੜਕੇ ਨੇ ਮੇਰੀ ਕੱਢਵੀਂ ਜੁੱਤੀ ਦੀ ਚੂੰ-ਚੂੰ ਦੀ ਆਵਾਜ਼ ਅਲੋਪ ਕਰ ਦਿੱਤੀ।